ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਗੱਲ ਕਰਦੇ ਹਾਂ ਅੱਜ ਬੱਕਰੀਆਂ ਦੀ ਕਮਾਈ ਬਾਰੇ। ਠੀਕ ਹੈ, ਆਪਾਂ ਅੱਜ ਨਾ ਗੱਲ ਕਰਨੀ ਇਹਨਾਂ ਦੀ ਕਮਾਈ ਬਾਰੇ। ਜਿਹੜੇ ਭਰਾ ਨੇ ਨਵਾਂ ਫਾਰਮ ਸ਼ੁਰੂ ਕਰਨਾ ਨਾ, ਠੀਕ ਹੈ ਜੀ, ਜਿਨ੍ਹਾਂ ਨੇ ਕਰ ਲਿਆ ਉਹਨਾਂ ਤੋਂ ਪਤਾ ਲੱਗ ਗਿਆ, ਤੇ ਜਿਹਨੇ ਨਵਾਂ ਸ਼ੁਰੂ ਕਰਨਾ ਜੀ, ਪਹਿਲਾਂ ਤਾਂ ਉਹ ਚੰਗੇ ਬੰਦੇ ਕੋਲ ਜਾਓ ਜਿਹਦੇ ਤੋਂ ਆਪਾਂ ਨੂੰ ਵਿਸ਼ਵਾਸ ਹੈਗਾ। ਠੀਕ ਹੈ, ਇਸ ਬੰਦਾ ਆਪਾਂ ਨੂੰ ਚੰਗੇ ਜਾਨਵਰ ਦੇ ਸਕਦਾ, ਕਿਉਂਕਿ ਬੱਕਰੀ ਦੀ ਲਾਈਨ ਇਹੋ ਜਿਹੀ ਇਹਦੇ 'ਚ ਜੇ ਆਪਣੇ ਕੋਲ ਚੰਗੀ ਲਾਈਨ ਹੈਗੀ ਨਾ, ਚੰਗੇ ਬੱਚੇ ਹੈਗੇ ਆ, ਮਾਂ ਪਿਓ ਚੰਗਾ, ਸਾਰਾ ਚੰਗੇ ਨੇ, ਫਿਰ ਇਹਦੇ 'ਚ ਕਮਾਈ ਹੈਗੀ ਆ। ਤੇ ਜੇ ਆਪਾਂ ਇਹਦੇ 'ਚ ਕਹਿ ਦਈਏ ਵੀ ਮਾੜਾ ਮਾਲ ਰੱਖ ਕੇ, ਮਾੜਾ ਪਸ਼ੂ ਰੱਖ ਕੇ, ਫਿਰ ਇਹਦੇ 'ਚ ਕੁਛ ਨਹੀਂ ਹੁੰਦਾ, ਕਿਉਂਕਿ ਬੱਕਰੀ ਨਾ ਛੇਤੀ ਆਉਂਦਿਆਂ ਕਮਾਈ ਨਹੀਂ ਦਿੰਦੀ। ਇਹਨੂੰ ਲਗਭਗ ਸਾਲ ਤੋਂ 2 ਸਾਲ ਲੱਗ ਜਾਂਦੇ ਨੇ। ਸਾਲ, ਡੇਢ ਸਾਲ, 2 ਸਾਲ ਦੇ ਵਿੱਚ ਇਹ ਜਾ ਕੇ ਕੁਛ ਮਾੜਾ ਮੋਟਾ ਖਰਚਾ ਚਲਾਉਂਦੀਆਂ ਨੇ। ਤੇ ਤਾਂ ਹੀ ਨਾ ਜਦੋਂ ਵੀ ਸ਼ੁਰੂ ਕਰਨਾ, ਚੰਗੇ ਇਨਸਾਨ ਕੋਲ ਜਾਓ, ਚੰਗੇ ਬੰਦੇ ਕੋਲ ਜਾਓ, ਜਿੱਥੇ ਆਪਾਂ ਨੂੰ ਵਿਸ਼ਵਾਸ ਹੈਗਾ, ਉੱਥੋਂ ਜਾਨਵਰ ਲਓ, ਭਾਵੇਂ ਵੱਡੀ ਬੱਕਰੀ ਲਓ, ਭਾਵੇਂ ਬੱਚੇ ਲਓ, ਜੋ ਆਪਣੀ ਤੁਹਾਡੀ ਇੱਛਾ। ਠੀਕ ਹੈ। ਦੂਸਰੀ ਗੱਲ, ਜੇ ਆਪਾਂ ਕੋਈ ਕਵੇ ਨਾ ਨੀਰਾ ਪਾ ਕੇ ਤੇ ਆ ਪਾ ਕੇ, ਨਹੀਂ ਵੀਰੇ, ਨੀਰਾ ਵੀ ਖਾਣਗੀਆਂ, ਦਾਣੇ ਵੀ ਖਾਣਗੀਆਂ, ਸਾਰਾ ਕੁਛ ਕਰਨਗੀਆਂ, ਤੇ ਫਿਰ ਜਾ ਕੇ ਇਹਨਾਂ ਦੀ ਮਤਲਬ ਆਪਾਂ ਨੂੰ ਕਮਾਈ ਹੋਣੀ ਹੈ। ਤੇ ਮੰਡੀਆਂ 'ਚ ਆਪਾਂ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ, ਕਿਸੇ ਦਲਾਲ ਦੀਆਂ ਗੱਲਾਂ 'ਚ ਨਹੀਂ ਆਉਣਾ, ਆਹ ਬੱਕਰੀਆਂ ਆ, ਉਹ ਬੱਕਰੀ ਆ, ਉਹ ਤੇ ਭਰਾ ਜਾ ਕੇ ਜਦੋਂ ਘਰੇ ਸੂਗੀ ਨਾ, ਜਦੋਂ ਉਹਦੇ 'ਚ ਬੱਚੇ ਹੋਣਗੇ, ਫਿਰ ਹੀ ਪਤਾ ਲੱਗਣਾ। ਠੀਕ ਹੈ ਜੀ, ਕਿਉਂਕਿ ਬੱਕਰੀ ਇਹੋ ਜਿਹੀ ਚੀਜ਼ ਹੈ, ਜੇ ਇਹਦੇ ਆਪਣੇ ਕੋਲ ਇਹਨੇ ਦੇ ਬੱਚੇ ਚੰਗੇ, ਜਾਨਵਰ ਚੰਗੇ ਆ ਨਾ, ਤੇ ਫਿਰ ਇਹ 2 ਰੁਪਈਏ ਭੱਜ ਕੇ ਗਾਹਕ ਪੈਂਦਾ, ਫਿਰ ਆਪਣੇ ਕੋਲ ਆਉਣਗੇ। ਜੇ ਆਪਣੇ ਕੋਲ ਮਾਲ ਹੀ ਮਾੜਾ, ਮੰਨ ਲਾ ਵੀ ਆਪਾਂ ਨੂੰ ਪਤਾ ਲੱਗਿਆ ਵੀ ਮਾੜਾ ਵਾ ਮਾਲ, ਵੀ ਆ ਕਾਟੂ ਮਾਲ 'ਚ, ਫਿਰ ਤੇ ਉਹਨੂੰ ਵੀਰੇ ਆਪਾਂ ਨੂੰ ਆਪ ਦੇਣਾ ਪੈਂਦਾ, ਲੈ ਵੀਰੇ ਮੈਂ ਸੇਲ ਕਰਨਾ। ਜੇ ਆਪਣੇ ਕੋਲ ਚੰਗਾ ਨਾ, ਤੇ ਆਪਣੇ ਕੋਲ 100 ਗਾਹਕ ਹੋਣਗੇ, 100 ਗਾਹਕ ਬਣਨਗੇ ਉਸ ਜਾਨਵਰ ਦੇ। ਠੀਕ ਹੈ, ਤਾਂ ਹੀ ਤਾਂ ਚੰਗੇ ਬੰਦੇ ਕੋਲ ਬੱਕਰੀਆਂ ਲੈ ਕੇ, ਚੰਗੇ ਬੱਚੇ ਲੈ ਕੇ ਸਟਾਰਟ ਕਰੋ। ਠੀਕ ਹੈ, ਫਿਰ ਉਹਦੇ 'ਚ ਇਹਨਾਂ ਦਾ ਪ੍ਰੋਪਰ ਦਾਣਾ, ਜੋ ਵੀ ਫੀਡ, ਜੋ ਵੀ ਰੱਖਣਾ, ਉਹ ਸਾਰਾ ਰੱਖਣਾ। ਠੀਕ ਹੈ ਜੀ, ਕਿਉਂਕਿ ਚੰਗਾ ਜਾਨਵਰ ਜਦੋਂ ਅੱਗੇ ਆਪਾਂ ਨੂੰ ਆਮਦਨ ਦਊਗਾ ਤੇ ਉਹ ਸਾਰਾ ਆਪਾਂ ਭੁੱਲ ਜਾਂਗੇ ਵੀ ਆਪਾਂ ਇਹਨੂੰ ਕੀ ਖਵਾਇਆ, ਕੀ ਨਹੀਂ ਖਵਾਇਆ। ਕਿਉਂਕਿ ਬੱਕਰੀਆਂ ਦੇ ਜੇ ਕੋਈ ਕਵੇ ਨਾ ਖਰਚਾ ਨਹੀਂ ਹੈਗਾ, ਵੀਰੇ ਬੱਕਰੀਆਂ ਦਾ ਖਰਚਾ ਬਹੁਤ ਹੈ, ਬਹੁਤ ਮਤਲਬ ਨਜਾਇਜ਼ ਖਰਚਾ ਵੀ ਆਪਾਂ ਜੇ ਕਹਿ ਦਈਏ ਪੋਲੇ ਪੈਰੀ ਆਪਾਂ ਇਹਨਾਂ ਤੋਂ ਪੈਸੇ ਨਹੀਂ ਲੈ ਸਕਦੇ। ਇਹਨਾਂ ਦੀ ਦਾਣਾ ਵੀ, ਇਹਨਾਂ ਦਾ ਹਰਿਆ ਵੀ, ਇਹਨਾਂ ਦਾ ਮੰਨ ਲਾ ਵੀ ਨੀਰਾ ਸੁੱਕਾ ਸਭ ਇਹਨਾਂ ਦਾ ਖਰਚਾ ਹੈ ਜੀ। ਕਿਉਂਕਿ ਇਹ ਤਾਂ ਹੈ ਨਹੀਂ ਵੀ ਬੱਕਰੀ ਸਵੇਰੇ ਚੋਲੀ, ਸ਼ਾਮ ਨੂੰ ਚੋਲੀ। ਠੀਕ ਹੈ ਜੀ, ਕਿਉਂਕਿ ਆਪਾਂ ਚੋ ਕਿੰਨਾ ਲਵਾਂਗੇ, ਆਪਾਂ ਬੱਚੇ ਵੀ ਰਜਾਉਣੇ ਆਪਦੇ। ਇੱਕ ਬੱਕਰੀ ਦੋ ਬੱਚੇ ਦਿੰਦੀ ਹੈ, ਮੰਨ ਲਾ ਜੇ ਕਿੱਲੋ 1.5 ਕਿੱਲੋ ਦੁੱਧ ਇੱਕ ਟਾਈਮ ਦਾ ਪੀਂਦੇ ਤਾਂ ਮਗਰ ਕੀ ਰਹਿ ਗਿਆ? ਕਿੱਲੋ ਦੁੱਧ ਨਾਲ 20 ਰੁਪਈਏ ਨਾਲ ਤਾਂ ਬੱਕਰੀ ਰੱਜਦੀ ਨਹੀਂ। ਠੀਕ ਹੈ, ਤੇ ਇਸ ਕਰਕੇ ਕਹਿੰਦੇ ਆ ਵੀ ਬੱਕਰੀਆਂ ਨੂੰ ਜੇ ਆਪਾਂ ਕੰਮ ਸ਼ੁਰੂ ਕਰਨਾ, ਚੰਗੇ ਬੰਦੇ ਕੋਲ ਜਾਓ, ਵਧੀਆ ਬੱਕਰੀਆਂ ਲਓ ਤੇ ਵਧੀਆ ਬੱਕਰੀਆਂ ਲੈ ਕੇ ਉਹਨਾਂ ਤੋਂ ਚੰਗੇ ਬੱਚੇ ਲਓ। ਤੇ ਜੇ ਵੱਡੀ ਬੱਕਰੀ ਲੈਣੀ ਹੈ ਤੇ ਉਹਨਾਂ ਬੱਚਿਆਂ ਦਾ ਮਾਂ ਪਿਓ ਸਾਰਾ ਪੁੱਛ ਕੇ ਫਿਰ ਬੱਕਰੀ ਲਓ। ਠੀਕ ਹੈ ਜੀ, ਫਿਰ ਇਹਨਾਂ ਦਾ ਕੰਮ ਸ਼ੁਰੂ ਕਰੋ ਤੇ ਫਿਰ ਇਹਦੇ 'ਚ ਆਪਾਂ ਨੂੰ 2 ਰੁਪਈਆਂ ਦੀ ਆਮਦਨ ਹੈਗੀ ਆ। ਠੀਕ ਹੈ, ਉਹ ਵੀ ਟਾਈਮ ਲੱਗੂਗਾ ਵੀ ਇਹ ਜੇ ਕਹਿ ਦਈਏ 6 ਮਹੀਨੇ, 6 ਮਹੀਨੇ ਨਹੀਂ ਲੱਗਦੇ ਬੱਕਰੀ ਨੂੰ, ਕਮ ਸੇ ਕਮ ਸਾਲ ਤੋਂ ਪਲੱਸ ਤੇ 2 ਸਾਲ ਦੇ ਲਗਭਗ ਆਪਾਂ ਨੂੰ ਆਮਦਨ ਦਿੰਦੀ ਹੈ। ਠੀਕ ਹੈ ਜੀ। ਤੇ ਕੋਈ ਗੱਲ ਨਹੀਂ, ਮਿਹਨਤ ਆ, ਮਿਹਨਤ ਕਿਸੇ ਵੀ ਕੰਮ 'ਚ ਆਪਾਂ ਕਰਦੇ ਹਾਂ ਤਾਂ ਉਹਦਾ ਫਲ ਜ਼ਰੂਰ ਮਿਲਦਾ। ਠੀਕ ਹੈ, ਪਰ ਮਿਹਨਤ ਕਰੋ, ਚੰਗੇ ਜਾਨਵਰ 'ਤੇ ਕਰੋ, ਚੰਗੇ ਬਰੀਡ 'ਤੇ ਕਰੋ, ਫਿਰ ਇਹਦੇ 'ਚ ਕਮਾਈ ਹੈਗੀ ਹੈ। ਤੇ ਜੇ ਆਪਾਂ ਕਹਿ ਦਈਏ ਵੀ ਹਲਕਾ ਮਾਲ ਲੈ ਕੇ ਫੇਰ ਨਾ ਇਹਦਾ ਪੰਗਾ ਲਿਓ, ਫਿਰ ਐਵੇਂ ਐਵੇਂ ਮੰਡੀਆਂ 'ਚ ਧੱਕੇ ਖਾਓਗੇ, ਰੱਸੇ ਫੜੇ ਫਿਰੋਗੇ, ਫਿਰ ਉੱਥੇ ਕਿਸੇ ਨੇ ਲੈਣਾ ਨਹੀਂ, ਫਿਰ ਆਪਣਾ ਮਨ ਚੱਕਿਆ ਜਾਣਾ, ਯਾਰ ਕੀ ਹੈ ਯਾਰ, ਇਹ ਕੋਈ ਕੰਮ ਹੈ, ਕੋਈ ਇਹਨਾਂ ਨੂੰ ਪੁੱਛਦਾ ਨਹੀਂ। ਪੁੱਛਣਾ ਪਤਾ ਕਿਉਂ ਨਹੀਂ ਗਾ ਵੀ ਜਦੋਂ ਇਹਨਾਂ ਨੂੰ ਉਦੋਂ ਪੁੱਛਣਗੇ ਜਦੋਂ ਇਹ ਆਪਣੇ ਕੋਲ ਜਾਨਵਰ ਚੰਗੇ, ਕਿਉਂਕਿ ਚੰਗੇ ਜਾਨਵਰ ਦਾ 100 ਗਾਹਕ ਹੁੰਦਾ, ਫਿਰ ਇਹਦੇ 'ਚ ਆਮਦਨ ਹੈਗੀ ਹੈ ਇਸ ਧੰਦੇ 'ਚ। ਠੀਕ ਹੈ ਜੀ, ਇਹ ਧੰਦਾ ਠੀਕ ਹੈ, ਵਧੀਆ, ਕੋਈ ਕੁੱਲ ਮਿਲਾ ਕੇ ਠੀਕ ਹੈ ਜੀ। ਥੋੜ੍ਹਾ ਜਿਹਾ ਟਾਈਮ ਖਾਂਦਾ ਵੀ ਲਗਭਗ ਸਾਲ 2 ਸਾਲ, ਜਿਵੇਂ ਤੁਹਾਨੂੰ ਕਿਹਾ, ਮਤਲਬ ਆਪਾਂ ਕਹਿ ਦਈਏ 6 ਮਹੀਨੇ, 6 ਮਹੀਨੇ 'ਚ ਆਮਦਨ ਨਹੀਂ ਦਿੰਦੀ, ਲਗਭਗ ਸਾਲ ਤੋਂ 1.5 ਸਾਲ ਤੋਂ ਪਲੱਸ ਹੀ ਆਮਦਨ ਆਉਂਦੀ ਇਹਨਾਂ ਦੀ। ਜਦੋਂ ਆਪਾਂ ਨੂੰ ਬੱਕਰੀ 2 ਸੂਏ ਦੇ ਜਾਂਦੀ ਹੈ, ਫਿਰ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਆਪਣਾ ਸਰਕਲ ਸੈੱਟ ਹੁੰਦਾ ਵੀ ਬੱਕਰੀਆਂ ਦਾ। ਠੀਕ ਹੈ ਜੀ। ਨਹੀਂ ਤੇ ਤੁਸੀਂ ਆਹ ਵੇਖਿਆ ਹੀ ਹੈ, ਨਹੀਂ ਤੇ ਆਪਣੇ ਆਜੜੀ ਵੀਰਾਂ ਕੋਲ ਕਿੰਨੇ ਕਿੰਨਾ ਮਾਲ ਹੁੰਦਾ, ਨਹੀਂ ਤੇ ਉਹ ਵੀਰੇ 50 50, 40 40, 100 100 ਨਗ ਹੁੰਦਾ। ਤੇ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਇੰਨੇ ਨਗ ਰੱਖ ਕੇ ਤੇ ਫਿਰ ਵੀ ਵੀਰ ਉਹ ਆਪਣਾ ਵਧੀਆ ਠੀਕ ਆ ਗੁਜ਼ਾਰਾ ਕਰ ਲੈਂਦੇ ਨੇ। ਵੀ ਆਪਾਂ ਇਹ ਕਹਿ ਦਈਏ ਵੀ ਜੇ ਕਿਤੇ ਚੰਗੀ ਮੋਟੀ ਜ਼ਮੀਨ ਦਾ ਮੁਕਾਬਲਾ ਕਰਦੇ ਆ ਤਾਂ ਉਹ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਉਹ ਵਧੀਆ ਰੋਟੀ ਖਾਂਦੇ ਨੇ, ਆਪਦਾ ਵਧੀਆ ਘਰ ਚਲਾਉਂਦੇ ਨੇ ਤੇ ਆਪਦਾ ਜਿਵੇਂ ਵੀ ਹੈਗਾ ਬੱਚੇ ਪਾਲਦੇ ਨੇ। ਠੀਕ ਹੈ ਜੀ। ਪਰ ਇਹ ਬੱਕਰੀ ਧੰਦਾ ਠੀਕ ਹੈ, ਬਿਜ਼ਨਸ ਉਦੋਂ ਵਧੀਆ ਹੋ ਜਾਂਦਾ ਜਦੋਂ ਆਪਣੇ ਕੋਲ ਨਗ ਵਧੀਆ 100, 150 ਨਗ, 200 ਨਗ, 150 ਨਗ, ਲਗਭਗ 100 ਨਗ ਹੋ ਜਾਂਦਾ, ਫਿਰ ਆਪਾਂ ਨੂੰ ਇਹ ਫੁੱਲ ਆਮਦਨ ਦਿੰਦੀਆਂ ਨੇ। 50 ਨਗ ਤੋਂ ਪਲੱਸ ਲਾ ਲਓ, ਮੰਨ ਕੇ ਮੋਟਾ ਹੀ ਲਾ ਲਓ ਤੁਸੀਂ, ਫਿਰ ਆਪਾਂ ਨੂੰ ਵਧੀਆ ਆਮਦਨ ਹੋ ਜਾਂਦੀ ਹੈ। ਠੀਕ ਹੈ। ਮੈਨੂੰ ਵੀ ਲਗਭਗ ਕਿੰਨਾ ਟਾਈਮ ਹੋ ਗਿਆ ਮੈਂ ਨਗ ਵੇਚੇ ਨੇ, ਪਰ ਜੇ ਕਹਿ ਦਈਏ ਵੀ ਇਹਨਾਂ ਦਾ ਖਰਚਾ ਚਲਾਇਆ ਨਗਾਂ ਨੇ, ਨਹੀਂ ਚਲਾਇਆ, ਇਹ ਤਾਂ ਮੇਰੇ ਉਹ ਚਲੋ ਗਾਵਾਂ ਮੱਝਾਂ ਹੈਗੀਆਂ ਵੀ ਚਲੋ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ ਉਹਨਾਂ ਦੀ ਆਮਦਨ ਆ ਕੇ, ਤੇ ਇਹਨਾਂ ਦਾ ਦਾਣਾ, ਇਹਨਾਂ ਦੀ ਜੋ ਵੀ ਖੁਰਾਕ ਹੈਗੀ ਆ ਉਹ ਪੂਰੀਆਂ ਕਰੀ ਜਾਂਦੀਆਂ ਨੇ। ਠੀਕ, ਕਿਉਂਕਿ ਨਗ ਘੱਟ ਨੇ। ਨਗ ਜਦੋਂ ਜ਼ਿਆਦਾ ਹੋ ਗਏ ਨਾ, ਲਗਭਗ ਨਗ 40 50 ਦੇ ਲਗਭਗ ਪਹੁੰਚ ਗਏ, ਫਿਰ ਆਪਾਂ ਨੂੰ ਆਸਾਨ ਹੋ ਜਾਊਗਾ। ਤੇ ਆਹ ਸੀ ਅੱਜ ਆਪਣੀ ਵੀਡੀਓ ਕਿ ਜਿੰਨੇ ਨਵੇਂ ਵੀਰ ਨੇ ਕੰਮ ਸ਼ੁਰੂ ਕਰਨਾ ਨਾ, ਮਾੜੇ ਪਸ਼ੂ ਤੋਂ ਨਾ ਕਰਿਓ, ਠੀਕ ਹੈ, ਚੰਗਾ ਲਿਓ। ਠੀਕ ਹੈ ਜੀ। ਫਰਕ ਜ਼ਿਆਦਾ ਨਹੀਂ ਪੈਂਦਾ, ਫਰਕ ਥੋੜ੍ਹਾ ਹੀ ਪੈਂਦਾ ਚੰਗੇ ਮਾੜੇ 'ਚ। ਤੇ ਜਿੱਥੇ ਪੰਜ ਸੱਤ ਪਾਉਣੀਆਂ, ਸੱਤ ਪਾਉਣੀਆਂ ਤੇ ਪੰਜ ਪਾ ਲਓ, ਜਿੱਥੇ ਪੰਜ ਪਾਉਣੀਆਂ ਉੱਥੇ ਤਿੰਨ ਪਾ ਲਓ। ਠੀਕ ਹੈ। ਇੱਕ ਨਾਲ ਚੰਗਾ ਬਰੀਡਰ ਰੱਖੋ। ਠੀਕ ਹੈ। ਬਰੀਡਰ 'ਤੇ ਪੈਸਾ ਖੁੱਲ੍ਹ ਕੇ ਲਾਇਓ, ਬਰੀਡਰ 'ਤੇ ਕੰਜੂਸੀ ਨਾ ਵਰਤਿਓ। ਬਰੀਡਰ ਇੱਕ ਚੰਗਾ ਉਹਦਾ ਮਾਂ ਪਿਓ ਵੇਖਿਓ, ਮਾਂ ਵੇਖਿਓ, ਪਿਓ ਵੇਖਿਓ, ਉਹਨਾਂ ਦਾ ਦੁੱਧ ਵੇਖਿਓ ਮਾਂ ਥੱਲੇ, ਤੇ ਫਿਰ ਇੱਕ ਧੰਦਾ ਸ਼ੁਰੂ ਕਰਿਓ, ਫਿਰ ਅੱਗੇ ਤੁਹਾਨੂੰ ਆਪੇ ਆਮਦਨ ਹੌਲੀ ਹੌਲੀ ਸ਼ੁਰੂ ਹੋ ਜੂਗੀ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਨੈਕਸਟ ਵੀਡੀਓ ਤੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ।